ਚਲੋ ਭਾਈ, ਚਲਾਨ ਕੱਟੋ। ਵਿੱਚ ਘਰ ਖੜੇ ਪਏ ਤੁਸੀਂ।
ਛਾਵੇਂ ਖੜੇ ਕਿੰਨੀ ਦੇਰ ਹੋ ਗਏ?
ਛਾਵੇਂ ਖੜੇ, ਤੁਸੀਂ ਵਿਹਲੇ ਖੜੇ ਪਏ ਆ। ਚਲਾਨ ਕੱਟੋ। ਚਲਾਨ ਕਿਉਂ ਨਹੀਂ ਕੱਟਦੇ ਪਏ?
ਕੰਮ ਕਰਨਾ।
ਇਹ ਜੀ ਸ਼੍ਰੀਮਾਨ ਜੀ, ਇਹ ਪੁਲਿਸ ਵਾਲੇ ਇੱਥੇ ਖੜੇ ਆ।
ਕੀ ਸਾਰਾ ਦਿਨ ਇਹੀ ਕੰਮ ਕਰਨਾ?
ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਥੋੜੇ ਦੇਰ ਪਹਿਲੇ ਛੁਡਾ ਕੇ ਲਿਆਂਦਾ, ਅੱਜ ਹੀ ਕੱਢਿਆ ਬਾਹਰ ਇਹਨੂੰ ਤੇ ਇਹਦਾ ਕਰਵਾਉਣਾ ਸੀ ਕੰਮ, ਤੇ ਇਹਨਾਂ ਨੇ ਜਬਰਨ ਚਲਾਨ ਕਰਤਾ ਆ। ਹੁਣ ਇੰਨੇ ਬੰਦੇ ਨਿਕਲਦੇ ਪਏ, ਮੂੰਹ ਬੰਦ ਕਰ ਕਰਕੇ ਨਿਕਲਦੇ ਪਏ ਆ।
ਉਹ ਬੈਲਟ ਨਹੀਂ ਲਾਈ ਭਾਈ ਇੱਕ ਨੇ।
ਇਹ ਕੀ ਹੈ? ਵੀਡੀਓ ਬਣਾ ਕੇ ਸਾਡਾ ਕੀ ਕਰੋਗੇ ਤੁਸੀਂ ਜੀ, ਦੱਸੋ?
ਚਲਾਨ ਕਿਉਂ ਨਹੀਂ ਕੀਤਾ? ਚਲਾਨ ਕਿਉਂ ਨਹੀਂ ਕੀਤਾ? ਬੈਲਟ ਨਹੀਂ ਲਾਈ ਉਹਨੇ।
ਅੱਜ ਚਲਾਨ ਕਿਉਂ ਨਹੀਂ ਕਰਦੇ? ਇੱਥੇ ਛਾਵੇਂ ਕਾਹਤੋਂ ਖੜੇ ਆ?
ਉਹ
ਹੁਣ ਛਾਵੇਂ ਕਾਹਤੋਂ ਖੜੇ ਆ, ਦੱਸੋ? ਛਾਵੇਂ ਕਾਹਤੋਂ ਖੜੇ ਹੋ?
ਕਰੋ ਭਾਈ ਵਿੱਚ, ਚਲੋ।
ਛਾਵੇਂ ਕਾਹਤੋਂ ਖੜੇ ਹੋ?
ਚਲੋ ਧੁੱਪ 'ਚ। ਮੁਲਾਜ਼ਮ ਦਾ ਫਰਜ਼, ਮੁਲਾਜ਼ਮ ਦਾ ਫਰਜ਼ ਕੀ ਹੁੰਦਾ?
ਇਹ ਜਲਦੀ ਆ ਇੱਥੇ ਆ ਖਾਲਸਾ ਸਕੂਲ ਦੇ ਸਾਹਮਣੇ ਆ।
ਗਰਾਊਂਡ ਲੈਵਲ ਤੇ ਕੰਮ ਕਰਨਾ।
ਆਨ ਕੋ ਦੇ ਕੋਈ ਨਹੀਂ, ਕੋਈ ਨਹੀਂ, ਬੰਦ ਕਰਦਾ ਫੇਰ ਕੀ ਹੋ ਗਿਆ? ਬੰਦ ਕਰਤਾ ਤਾਂ
ਮੁਲਾਜ਼ਮ ਦਾ ਕੀ ਫਰਜ਼ ਆ? ਗਰਾਊਂਡ ਲੈਵਲ। ਚੁੱਪ ਕਰਕੇ ਕਾਹਤੋਂ ਖੜੇ?
ਬੰਦ ਕਰੋ। ਛਾਵੇਂ ਕਾਹਤੋਂ ਖੜੇ ਹੋ?
ਬੋਲੋ, ਮ- ਬੋਲੋ ਕੁਛ ਭਾਜੀ।
ਛਾਵੇਂ ਕਾਹਤੋਂ ਖੜੇ ਹੋ? ਬਾਕੀ ਕਰੋ, ਪਾਓ।
ਬੋਲਦਾ ਜੀ, ਦੱਸੋ ਜਵਾਬ ਬੋਲੋ।
ਕਿਉਂ ਨਹੀਂ ਕਰਦੇ ਨੇ ਉਹ?
ਚਲੋ, ਉਹ ਚਲਾਨ
ਕਿਉਂ ਨਹੀਂ ਕਰਦੇ ਨੇ?
ਕੋਈ ਨਹੀਂ, ਜਿਹੜਾ ਤੁਹਾਡਾ ਬੰਦ ਕੀਤਾ ਇਹਨੂੰ ਵੇਖੀਏ ਕਿਸੇ ਬੰਨੇ।
ਕੱਟੋ, ਸੀਟ ਬੈਲਟ ਲਾਈਆਂ। ਉਹ ਦੇਖੋ ਹੈਲਮਟ, ਉਹ ਦੇਖੋ ਹੈਲਮਟ ਨਹੀਂ, ਹੈਲਮਟ ਸਾਰੀ ਦੁਨੀਆ 'ਚ।
ਸਾਰੀ ਦੁਨੀਆ ਹੀ ਜਾਣਦੀ। ਉਹ ਜਿਹੜੇ ਹੈਲਮਟ ਪਾ ਕੇ ਖੜੇ, ਉਹ ਨਹੀਂ ਦੇਖਦੇ ਤੁਹਾਨੂੰ?
ਜਿਹੜੇ ਜਿਹੜਾ ਨਹੀਂ ਪਾਏ, ਉਹ ਦੇਖੋ ਨਹੀਂ ਪਾਏ, ਕੱਟੋ ਚਲਾਨ।
ਉਹ ਜਿਹੜੇ ਆ ਜਿਹੜੇ ਖੜੇ ਆ ਹੈਲਮਟ,
ਜਿਹੜਾ ਨਹੀਂ ਪਾਏ, ਜਿਹੜਾ ਨਹੀਂ ਪਾਏ, ਚਲੋ ਕੱਟੋ।
ਕੌਣ ਦਿੰਦਾ? ਕੌਣ ਦਿੰਦਾ?
ਇੱਥੇ ਛਾਵੇਂ ਖੜੇ ਪਏ ਆ, ਉਹ ਹੈ ਬਿਨਾਂ
ਉਹਨਾਂ ਦਾ ਵੀ ਕਰਦੇ ਆ।
ਕੌਣ ਦਿੰਦਾ ਪਿਆ?
ਹੈਲਮਟ ਤੋਂ ਘੁੰਮਦੇ ਪਏ। ਚਲਾਨ ਕੱਟੋ।
ਕੱਟੋ ਚਲਾਨ।
ਕਿੰਨੇ ਦੇ ਕੱਟਤੇ ਸਵੇਰ ਦੇ?
ਸਾਰਿਆਂ ਦੇ ਕੱਟ- ਸਾਰਿਆਂ ਦੇ
ਕਿੰਨਿਆਂ ਦੇ ਬੁਲਟ ਪਾਉਣ ਕਰਤੇ?
ਚਲਾਨ ਕੱਟੇ ਕਿ ਸਾਰੇ ਕੱਟੋ।
ਕੱਟਾਂਗੇ ਜੀ, ਸਾਰਿਆਂ ਦੇ, ਸਾਰਿਆਂ ਦੇ।
ਤੁਹਾਡੇ ਜਿਹੜੇ ਮੁਲਾਜ਼ਮ ਸੌ ਸੌ ਰੁਪਇਆ ਫੜਦੇ ਆ, ਉਹਨੂੰ ਕਿੰਨੇ?
ਜਿਹੜੇ ਫੜਦੇ ਆ, ਉਹਨਾਂ ਦੇ ਤੁਸੀਂ ਪਰਚਾ ਦੇ ਦਿਓ ਬੁਲਾ ਕੇ ਬਾਈ ਨੇਮ।
ਹਾਂ,
ਜਿਹੜੇ ਮੁਲਾਜ਼ਮ ਪੈਸੇ ਫੜਦੇ ਨਾ, ਉਹਨਾਂ ਨੂੰ ਬੁਲਾ ਕੇ,
ਤੁਸੀਂ ਫੜਦੇ ਹੀ ਹੋ।
ਤੁਹਾਡੇ ਹੀ ਫੜਦੇ ਆ, ਤੁਹਾਡੇ ਟ੍ਰੈਫਿਕ ਵਾਲੇ ਹੀ ਚੋਰ,
ਜਿਹੜੇ ਫੜਦੇ ਆ ਬਾਈ ਨੇਮ ਦਿਓ ਤੁਸੀਂ ਪਰਚਾ।
ਕਾਸ਼ੀ ਗਾੜੀ 'ਚ
ਤੁਹਾਡੇ ਟ੍ਰੈਫਿਕ ਵਾਲੇ ਚੋਰ ਆ, ਠੀਕ ਹੈ?
ਜਿਹੜੇ ਫੜਦੇ ਨਾ, ਤੁਸੀਂ ਬਾਈ ਨੇਮ ਪਰਚਾ ਦਿਓ।
ਤੁਹਾਡੇ ਟ੍ਰੈਫਿਕ ਵਾਲੇ ਚੋਰ ਆ।
ਜਿਹੜੇ ਫੜਦੇ ਆ, ਬਾਈ ਨੇਮ ਪਰਚਾ ਦਿਓ ਤੁਸੀਂ।
ਮੇਰਾ ਭਰਾ, ਤੁਹਾਡੇ ਟ੍ਰੈਫਿਕ ਵਾਲੇ ਚੋਰ ਆ। ਉਹਦੇ ਟ੍ਰੈਫਿਕ ਬਿਨਾਂ ਹੈਲਮਟ ਤੋਂ ਜਾਂਦਾ ਪਿਆ, ਚਲਾਨ ਕੱਟ। ਉਹ ਤੋਂ ਲਾਈਟ ਟੱਪਦਾ ਪਿਆ, ਲਾਈਟ ਟੱਪਦਾ ਪਿਆ, ਕਰ ਚਲਾਨ।
ਕੋਈ ਗੱਲ ਨਹੀਂ, ਕੱਟ ਕੱਟਦਾ, ਕੋਈ ਗੱਲ ਕੋਈ ਗੱਲ ਨਹੀਂ, ਕੱਟਦੇ ਨੇ, ਸਾਰਿਆਂ ਦੇ ਕੱਟਣੇ ਆ।
ਆ ਕਰ ਅੰਕਲ ਦਾ ਚਲਾਨ।
ਕੱਟ ਦਾ ਕੱਟ
ਚਲਾ ਚਲਾ, ਚਲਾਨ ਕੱਟ, ਚਲਾ।
ਚਲਾਨ ਕੱਟ ਦਾ। ਹੁਣ ਆਂਦਾ ਨਹੀਂ ਪਿਆ ਹੁਣ।
ਚਲਾਨ ਕੱਟ।
ਚਲਾਨ ਕੱਟ ਨਹੀਂ ਪਾਇਆ ਭਾਪੇ ਨੇ, ਕੋਈ ਨਹੀਂ ਪਾਇਆ। ਚਲਾਨ ਕੱਟ।
ਆਇਆ ਮੇਰਾ ਭਰਾ, ਚਲਾਨ ਕੱਟ,
ਚਲਾ ਹੁਣ ਚਲਾਨ ਕੱਟ।
ਚਲਾਨ ਕੱਟ, ਜੱਟ ਕੱਟ ਚਲਾਨ।
ਕੱਟ ਚਲਾਨ ਕੱਟ। ਚਲਾਨ ਕੱਟੋ।
ਚਲੋ
ਫੜ ਸਾਰੇ ਫੜ।
ਚਲਾਨ ਕੱਟੋ,
ਕੱਟੋ ਚਲਾਨ, ਕੱਟੋ ਹੁਣ ਚਲਾਨ। ਲਿਆ ਫੜ ਸਾਰੇ।
ਕੱਟ ਮੇਰਾ ਭਰਾ, ਚਲਾਨ ਕੱਟੀ ਜਾ ਹੁਣ।
ਜਾਓ ਨਹੀਂ, ਚਲਾਨ ਕੱਟੋ। ਆ ਲਓ ਜੀ, ਇੱਧਰ ਸੁਣੋ, ਇਹਨਾਂ ਨੇ ਜਾਓ, ਜਾਓ ਤੁਸੀਂ ਜਾਓ। ਆ
ਚਲਾਨ ਕਿਉਂ ਨਹੀਂ ਕੱਟਦੇ ਪਏ? ਹੈਲਮਟ ਹੁਣ ਨਹੀਂ, ਹੈਲਮਟ ਦੀ ਜ਼ਰੂਰੀ, ਹੈਲਮਟ ਦੀ ਜ਼ਰੂਰੀ।
ਤੁਸੀਂ ਬਜ਼ੁਰਗੋ ਤੁਸੀਂ ਜਾਓ। ਤੁਸੀਂ ਚਲਾਨ ਕਿਉਂ ਨੀ ਕੱਟਦੇ? ਚਲਾਨ ਕੱਟੋ, ਚਲਾਨ ਕੱਟੋ।
ਲੋ ਲੋਜ ਹੈਗਾ ਨਹੀਂ ਹੈਲਮਟ ਦਾ ਕੁਛ, ਲੋਜ ਹੈਗਾ ਨਹੀਂ।
ਦੇਖੋ ਉਹਦਾ ਲਾਇਸੈਂਸ ਹੈਗਾ ਉਹਦਾ ਹੈਲਮਟ।
ਇੱਧਰ ਖੜੇ ਪਏ ਕੀ?
ਉਹ ਕੋਈ ਗੱਲ ਨੀ, ਸਾਡਾ ਹੋ ਗਿਆ, ਕੋਈ ਗੱਲ ਨਹੀਂ।
ਪਹਿਲਾਂ ਤੁਸੀਂ ਫਟਾਫਟ ਕਰਦੇ ਪਏ ਸੀ, ਹੁਣ ਉ- ਉਂਗਲਾਂ ਮਾਰਨੇ ਕਿ ਨਿਆਣਿਆਂ ਨੂੰ ਉਂਗਲਾਂ ਦਿਖਾਉਂਦੇ ਪਏ। ਚਲੋ ਚਲਾਨ, ਰੁਕ ਜਾਓ, ਰੁਕ ਜਾਓ ਜੀ, ਰੁਕ ਜਾਓ।
ਚਲਾਨ ਕੱਟ ਉਹਨੇ ਕੱਟ। ਮੈਂ ਤੁਹਾਡੇ ਕਰਕੇ ਹੋ ਗਿਆ।
ਚਲੋ ਚਲੋ ਚਲੋ, ਚਲਾਨ ਕੱਟੋ।
ਆਪਣੇ ਵੀ ਚਲਾਨ ਕੱਟੋ, ਕੱਟੋ ਚਲਾਨ।
ਕਿਹੜੀ ਪ੍ਰੈਸ ਤੋਂ?
ਹੋ ਗਿਆ ਜੀ, ਚਲਾਨ ਕੱਟੋ।
ਉਹ ਦੇਖੋ,
ਕਿਹੜੀ ਪ੍ਰੈਸ ਤੋਂ ਤੁਸੀਂ?
ਕੱਟੋ ਚਲਾਨ,
ਕਿਹੜੀ ਗੱਲ ਤੋਂ? ਆ ਲਓ, ਕੱਟੋ ਚਲਾਨ। ਬ੍ਰਦਰ ਦੀ ਆ।
ਚਲਾਨ ਕੱਟੋ।
ਆ ਲਓ, ਕਿਹੜੇ ਮਨੀਸ਼ ਪੱਤਰਕਾਰ?
ਅਸੀਂ ਨਹੀਂ ਜਾਣਦੇ, ਸਾਡਾ ਕੱਟਿਆ, ਤੁਸੀਂ ਕੱਟੋ।
ਲੈਣਾ
ਸਾਨੂੰ ਜਿਹੜਾ ਮਰਜ਼ੀ ਪੱਤਰਕਾਰ ਹੋਵੇ। ਚਲਾਨ ਕੱਟੋ, ਚਲਾਨ ਕੱਟੋ ਮੇਰਾ ਭਰਾ, ਚਲਾਨ ਕੱਟ ਮੇਰਾ। ਚਲਾਨ ਕਿਉਂ ਨਹੀਂ ਕੱਟਦਾ ਪਿਆ ਹੁਣ?
ਕੱਟ ਹੁਣ।
ਪਹਿਲਾਂ ਐਕਟਰ ਬਣਨ ਦਿਆ ਸੀ, ਚਲਾਨ ਕਿਉਂ ਨਹੀਂ ਕੱਟਦਾ ਪਿਆ?
ਇਹ ਕੰਮ ਤੈਨੂੰ ਚੰਗੇ ਨਹੀਂ ਲੱਗਦੇ।
ਚਲਾਨ ਕਿਉਂ? ਤੈਨੂੰ ਚੰਗੇ ਲੱਗਦੇ ਆ ਉਹ? ਤੈਨੂੰ ਚੰਗੇ ਲੱਗਦੇ, ਤੈਨੂੰ ਚੰਗੇ ਲੱਗਦੇ।
ਜਿਹੜੇ ਤੂੰ ਕਰਦਾ ਨਾ, ਜਿਹੜੀ ਪਹਿਲਾਂ ਬੋਲੀ ਸੀ ਉਹ ਬੋਲ ਮੇਰਾ ਵੀਰ,
ਕੀ ਕਰਦਾ ਓਏ?
ਸਾਰੀ ਗਾੜੀ ਬੋਲੀ,
ਕੀ?
ਆਰਾਮ ਨਾਲ।
ਚਲਾਨ ਕੱਟ।
ਚੱਲ ਚਲਾਨ ਕੱਟ ਮੇਰਾ ਭਰਾ, ਚੱਲ।
ਕੋਈ ਨਹੀਂ, ਕੱਢਦੇ ਆ।
ਉਹਦੇ ਛੱਡ ਅੱਛਾ,
ਤੁਹਾਡੇ ਕਹਿਣ ਤੇ ਥੋੜੀ ਕੱਟਣੇ
ਆ ਦੇਖੋ ਜੀ, ਉਹਨੂੰ ਭੇਜਤਾ।
ਪੇਜ ਕਾਹਤੋਂ ਦਿੱਤਾ? ਪੇਜ ਕਾਹਤੋਂ ਦਿੱਤਾ?
ਆ ਭੇਜਤਾ,
ਫੜਿਆ ਕਿਉਂ ਨਹੀਂ? ਫੜਿਆ ਕਿਉਂ ਨਹੀਂ?
ਬਾਅਦ ਚ ਭੇਜਤਾ,
ਉਹ ਅੱਛਾ, ਮੈਂ ਬੁਲਟ,
ਇਹਨਾਂ ਨੇ ਭੇਜਿਆ।
ਭੇਜਤਾ।
ਅਸੀਂ ਵੀ ਬੁਲਟ ਲੈ ਕੇ ਜਾਣਾ, ਅਸੀਂ ਵੀ ਬੁਲਟ ਲੈ ਕੇ ਜਾਣਾ, ਸਾਨੂੰ ਭੇਜ ਦੇ।
ਉਹਨੂੰ ਕਿਉਂ ਨੀ ਭੇਜਿਆ? ਉਹਨੂੰ ਕਿਉਂ ਭੇਜਿਆ? ਉਹ ਖੜੇ ਕੱਢੋ ਚਲਾਨ।
ਚਲਾਨ ਕਿਉਂ ਨਹੀਂ ਕੱਟਿਆ ਗਿਆ?
ਇੱਥੇ ਕਿਉਂ ਖੜੇ ਹੋ?
ਕਰੋ ਇੰਚਾਰਜ ਨਾਲ ਤਾਂ ਕਰੋ ਗੱਲ।
ਕੱਢੋ ਚਲਾਨ।
ਮੇਰਾ ਭਰਾ, ਉਹ ਉਦੋਂ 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 ਤੂੰ ਪਤਾ ਕੀ ਕਹਿੰਦਾ ਭਾਈ, ਕਰੋ ਕੰਮ, ਕਰੋ ਆਪਣਾ।
ਹਾਂ, ਉਹਨੇ
ਪਹਿਲਾਂ ਪਹਿਲਾਂ ਤੂੰ ਆ ਕੇ
ਉਦੋਂ ਤੂੰ ਕਹਿੰਦਾ ਸੀ ਕੰਮ ਕਰੋ ਆਪਣਾ।
ਕਰਨਾ ਹੀ ਨਾ। ਔਰ ਇਹ ਕਰਨ ਦੇ ਉਧਰ ਨਿਗਾਹ ਮਾਰ ਕੈਮਰਾ।
ਕੀ ਰਹਿਣ ਤੋਂ? ਚਲਾਨ ਕੱਟਣ ਤੋਂ ਸਰ, ਚਲਾਨ ਕੱਟਣ ਤੋਂ। ਸਾਡੇ ਲਈ ਲੋ, ਬਾਕੀ ਲਈ ਲੋ ਨਹੀਂ। ਸਾਡੇ ਲਈ ਲੋ, ਬਾਕੀ ਲਈ ਲੋ ਨਹੀਂ।
ਮੈਂ ਕੱਟ ਕੱਟ ਕੇ ਬਾਕੀ ਕੱਟ।
ਮੇਰਾ ਭਰਾ, ਚਲਾਨ ਕੱਟ ਸਾਰਿਆਂ ਦੇ।
ਇੰਚਾਰਜ ਨਾਲ ਗੱਲ ਕਰੋ ਸ਼੍ਰੀਮਾਨ ਜੀ,
ਤੇ ਫਿਰ ਤੂੰ ਤੂੰ ਵਿਹਲਾ ਖੜਾ ਉਹਨੂੰ ਆਇਆ, ਤੂੰ
ਫੜਦਾ ਕਦੋਂ?
ਇੰਚਾਰਜ ਨਾਲ ਗੱਲ ਕਰੋ।
ਵਿਹਲਾ ਖੜਾ ਉਹਨੂੰ ਆਇਆ। ਤੂੰ ਕੀ ਕਰਨ ਆਇਆ? ਸ਼ਾਮੇ ਖੜਾ ਹੋਣਾ ਆਇਆ?
ਨਹੀਂ ਨਹੀਂ, ਮੈਂ ਵੀ ਕੰਮ ਕਰਨਾ ਹੈ, ਇੰਚਾਰਜ ਦੇ ਨਾਲ ਹੀ ਕਰਾਂਗੇ।
ਚੱਲ ਕੰਮ ਕਰ ਮੇਰਾ ਭਰਾ, ਕੰਮ
ਕਰਨ
ਸਰਕਾਰ ਤੈਨੂੰ ਕਿਉਂ ਖੜੇ ਸਾਹਮਣੇ ਖੜਾ
ਕਰ।
ਤੇ ਕੱਟੋ ਹੁਣ, ਇੱਥੇ ਕਿਉਂ ਖੜੇ ਹੋ?
ਹੁੰਦੀ?
ਕੱਢ, ਚੱਲ ਕੱਢ, ਕਿਉਂ ਛਡਾਓ?
ਚੱਲ ਗਰਾਊਂਡ ਦਾ ਵਰਤ ਕੰਮ। ਉਹ ਰੋਕ, ਉਹਦੇ ਹੈਲਮਟ ਨਹੀਂ ਪਾਇਆ,
ਹੋਰ ਲਾਈਟਾਂ ਤੋੜ ਕੇ ਜਾਂਦੇ ਵੇ ਸਾਰੇ।
ਤੇਰੀ ਡਿਊਟੀ ਆ, ਜੋਨ ਛਡਾਓ। ਚੱਲ ਕੱਢ ਚਲਾਨ, ਕੱਢ ਹੁਣ
ਉਹ ਲਾਈਟਾਂ ਦੇ ਵਿੱਚ ਘਰ ਖੜਾ। ਕੱਟ। ਕੱਟਦਾ ਕਿਉਂ ਨਹੀਂ ਪਿਆ?
ਚਲਾਨ, ਕੱਟ ਹੁਣ।
ਕੱਟ ਮੇਰਾ ਭਰਾ।
ਕੋਈ ਨਹੀਂ ਕੱਢਦੇ, ਉਹ ਇੰਚਾਰਜ ਸਾਹਿਬ ਲੱਗੇ ਆ।
ਤੇ ਤੂੰ ਕੀ ਕਰਨ ਆਇਆ ਫੇ?
ਅੱਛਾ, ਘੂਰ ਕੇ ਕਿਹਨੂੰ ਦੇਖਦਾ ਪਿਆ? ਆ ਘੂਰ ਕੇ ਕਿਹਨੂੰ ਵੇਖਿਆ ਜੀ?
ਤੂੰ ਕੀ ਕਰਨ ਆਇਆ?
ਘੂਰ ਕੇ ਕਿਹਨੂੰ ਵੇਖਿਆ ਜੀ?
ਅਸੀਂ ਤੇ ਖੜੇ ਆ ਉਧਰ, ਇੰਚਾਰਜ ਨੂੰ ਕਹਿਣ ਦੇ, ਇੰਚਾਰਜ ਕਰਨ ਡਿਆ ਕੰਮ।
ਸ਼੍ਰੀਮਾਨ ਜੀ, ਘੂਰ ਕੇ ਡਰਾਨੇ ਪਏ ਹੋ? ਡਰਾਨੇ ਪਏ। ਚਲਾਨ ਕੱਟੋ। ਮੈਨੂੰ ਕਹਿੰਦੇ ਪਏ, ਮੈਨੂੰ ਕੀ ਕਹਿੰਦੇ ਪਏ ਹੋ?
ਤੁਸੀਂ ਆਪ ਹੀ ਦੇਖੋ।
ਹਲੋ ਜੀ, ਆਹ ਪੁਲਿਸ ਦੀ ਡਿਊਟੀ ਆ, ਮੈਨੂੰ ਪੁੱਛਦੇ ਪਏ।
ਤੁਸੀਂ ਤੁਸੀਂ ਦੇਖਿਆ ਨਹੀਂ
ਇਹਨਾਂ ਨੇ ਇਦਾਂ ਕਿਹਾ ਕਿ ਅਸੀਂ ਨਹੀਂ ਆਏ, ਇਹ ਆਏ ਆ। ਇਹ ਕਹਿੰਦੇ ਅਸੀਂ ਆਏ, ਪਰ ਇਹ ਕਹਿੰਦੇ ਨਹੀਂ ਆਏ।
ਸ਼੍ਰੀਮਾਨ ਜੀ, ਤੁਸੀਂ ਸੁਣੋ ਮੇਰੀ ਗੱਲ
ਇਹ ਮੈਨੂੰ ਪੁੱਛਣਾ ਵਾ, ਇਹਨਾਂ ਨੇ ਮੈਨੂੰ ਪੁੱਛਣਾ।
ਜਾਂ ਫਿਰ ਜੇ ਆ ਆ ਆ
ਗੁਰਵਿੰਦਰ ਸਿੰਘ ਜੀ, ਜਾਓ ਜੀ, ਆ ਜਾ ਜੀ, ਸੁਣੋ, ਜਾਓ ਜੀ।
ਸਰ?
ਆਏ ਨੇ, ਮੈਂ ਜਾਣ ਦਿਓ, ਸੁਣੋ ਮੇਰੀ ਗੱਲ।
ਉਹ ਉਹ ਕਹਿੰਦਾ ਰੈੱਡ ਚ ਆਏ, ਤੁਸੀਂ ਕਹਿੰਦੇ ਗ੍ਰੀਨ ਚ ਆਏ।
ਤੁਸੀਂ ਕਹਿ ਦਿਓ,
ਉਹ ਮਲਕੀਤ ਜੀ, ਤੁਸੀਂ ਕਹਿੰਦੇ ਗ੍ਰੀਨ ਚ ਆਏ, ਉਹ ਕਹਿੰਦੇ ਰੈੱਡ ਚ ਆਏ, ਦੱਸੋ ਹੈ?
ਉਹ ਤੁਸੀਂ ਰੋਕਣ ਦੇ ਹੋ, ਤੁਸੀਂ ਲੋਕਾਂ ਨੂੰ ਰੋਕਣ ਦੇ।
ਅਸੀਂ ਕਿਹਨੂੰ ਕਹਿਣਾ ਰੋਕਿਆ?
ਭਾਈ, ਕੱਲ ਚਲਾਨ ਕਿਉਂ ਨਹੀਂ ਕਰਦੇ ਪਏ?
ਕਿਉਂ ਇੱਥੇ ਕਿਉਂ ਕੀ ਕਰਦੇ ਵੇ? ਇੱਥੇ ਕੀ ਕਰਦੇ ਵੇ?
ਸਾਰਿਆਂ ਦੇ ਕਰਿਆ ਕਰੋ, ਇੱਕ ਦੇ ਕਾਹਤੋਂ ਕਰਦੇ?
ਉਹ ਪੰਗਾ ਪਾਇਆ ਪਰ ਕੱਟੋ ਵਾ, ਇੱਥੇ ਸਾਹਮਣੇ ਖੜੇ ਕੀ ਕਰਦੇ ਵੇ?
ਉਹ ਸਾਈਡ ਤੇ ਖੜਾ
ਹੈ
ਆਹੀ ਆਪਣੀ ਮੈਂ ਵੀ ਆਪਣੇ ਜਵਾਬ ਦੇਣਾ,
ਆ, ਧੁੱਪ ਵਾ।
ਕੀ
ਕੋਈ ਗੱਲ ਕੁਛ ਨਹੀਂ ਹੁੰਦਾ।
ਵਿਹਲੇ ਖੜੇ ਆ ਤੁਸੀਂ, ਵਿਹਲੇ ਆ ਤੁਸੀਂ, ਤੁਸੀਂ ਵਿਹਲੇ ਹੀ ਆ।
ਆ ਬਾਕੀ ਕੱਟੋ ਫਿਰ।
ਇੱਕ ਦੇ ਦਿਵਾਲੇ ਹੋਏ ਇੰਨੇ ਆ, ਇੱਕ ਦੇ ਦਿਵਾਲੇ ਹੋਏ ਇੰਨੇ ਆ ਤੁਸੀਂ।
ਹਾਂ,
ਚਲੋ ਆਓ, ਚਲਾਨ ਕਿਉਂ ਨਹੀਂ ਕੱਟਦੇ? ਬਹੁਤ ਦੇਖੋ, ਲਾਈਟਾਂ ਟੱਪਦੇ ਪਏ ਲੋਕੀ।
ਲੋਕੀ ਟੱਪ ਟੱਪ ਜਾਂਦੇ ਵੇ।
ਕਦੋਂ ਕਰਦੇ? ਬਾਕੀਆਂ ਲਈ ਲੋ ਨਹੀਂ ਹੈ, ਬਾਕੀ ਲਈ ਲੋ ਨਹੀਂ ਹੈ, ਸਾਡੇ ਲਈ ਲੋ ਹੈ। ਕਦੋਂ ਕੱਢਦੇ ਆ?
ਕਦੋਂ ਕੱਢਨੇ?
ਕਦੋਂ ਕੱਢਦੇ ਆ? ਹੁਣ ਕੱਟੋ।
ਕੱਟੋ ਫਿਰ,
ਕਦੋਂ ਕੱਢਦੇ ਆ?
ਇੱਕ ਬੰਦ ਕੀਤਾ
ਡਿਊਟੀ ਤੇ ਉਦੋਂ ਕੱਟੋ, ਜੋ ਆਫ ਡਿਊਟੀ ਹੋ ਗਈ ਉਦੋਂ ਕੱਢਦੇ ਆ।
ਕੱਟੋ ਫਿਰ, ਡਿਊਟੀ ਨਿਭਾਓ ਸ਼੍ਰੀਮਾਨ ਜੀ, ਡਿਊਟੀ ਨਿਭਾਓ।
ਨਿਭਾ ਦੇ, ਨਿਭਾ ਦੇ।
ਅਸੀਂ ਤੁਹਾਡੀ ਗੱਲ ਪੈਣਾ, ਤੁਸੀਂ ਤੇ ਅਸੀਂ
ਆਪਣਾ ਕੰਮ ਕਰੋ। ਕੰਮ ਕਿਉਂ ਨਹੀਂ ਕਰਦੇ ਪਏ? ਵਿਹਲੇ ਕਿਉਂ ਖੜੇ ਆ? ਸਾਡੇ ਕਿਉਂ ਕੱਟਿਆ?
ਇਹ ਕਾਗਜ਼ ਪੱਤਰ
ਫਿਰ ਆਪ ਉਹਨੇ ਪੈਸੇ ਲਿਖਿਆ ਜੋ ਕਹਿੰਦਾ ਮੇਰੇ ਭਰਾ ਦੇ ਹੀ ਆ, ਉਹਨੂੰ ਕਿਉਂ ਭੇਜਿਆ?
ਸਾਡੇ ਕਿਉਂ ਕੱਟਿਆ?
ਉਹ ਚਲਾਨ ਕਰਦਾ ਯਾਰ, ਇਹਨੂੰ ਦੱਸਦਾ ਵੀ ਪਿਆ ਆਪਣਾ, ਇਹਨੇ ਫੇਰ ਚਲਾਨ ਕਰਦਾ ਹੀ।
ਅਸੀਂ
ਫਿਰ ਸਾਰਿਆਂ ਦੇ ਕੱਟ ਮੇਰਾ ਭਰਾ, ਸਾਰਿਆਂ ਦੇ ਕੱਟ।
ਉਹਨੂੰ ਕਿਹਾ ਪੱਤਰਕਾਰ, ਉਹਨੂੰ ਫੇਰ ਚਲਾਨ ਕਰਦਾ ਹੀ
ਕੀ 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 ਨਜ਼ਰ ਲਾਇਆ?
ਹੈ।
ਤੂੰ ਕੀਤੀ, ਭਾਈ ਨੇ ਕੀਤੀ, ਤੂੰ ਕੀਤੀ।
ਗੱਲ ਕਰ ਛੱਡਦਾ, ਇੱਕ ਗੱਲ ਕਰ ਛੱਡਦਾ।
ਸੁਣੋ ਮੇਰੀ ਗੱਲ, ਆਪ ਤੁਸੀਂ ਪਹਿਲਾਂ ਆਪਣਾ ਮੋਟਰਸਾਈਕਲ
ਤੂੰ ਮੈਨੂੰ ਤੂੰ ਕਹਿੰਦਾ, ਮੈਂ ਵੀ ਤੈਨੂੰ ਤੂੰ ਵੀ ਕਹਿਣਾ।
ਉਹ ਸਹੀ ਹੋ ਕੀ ਸਹੀ ਆ, ਜਿਹਨੇ ਅੱਗੇ ਪ੍ਰੈਸ ਲਿਖਿਆ ਉਹਨੂੰ ਉਹਨੂੰ ਛੱਡਦਾ, ਸਹੀ ਆ, ਐ ਸਹੀ।
ਚੱਲ ਮੇਰਾ ਭਰਾ, ਸਾਰੇ ਕੰਮ ਕਰ।
ਇੱਕ ਮਿੰਟ ਸ਼ਾਂਤੀ ਕਰ। ਇਹ ਕਹਿੰਦੇ ਜੀ ਇਹਨਾਂ ਨੇ ਰੈੱਡ ਲਾਈਟ ਟੱਪਿਆ, ਇਹ ਕਹਿੰਦੇ ਇਹਨਾਂ ਰੈੱਡ ਲਾਈਟ ਟੱਪੀ ਆ, ਆਹ ਕਹਿੰਦਾ ਨਹੀਂ ਟੱਪੀ। ਜਾਓ ਜੀ, ਇਹ ਇਹ ਡੀਸੀ ਬਣ ਗਿਆ ਸ਼ਹਿਰ ਦਾ, ਤੂੰ ਸ਼ਹਿਰ ਦਾ ਡੀਸੀ ਬਣ ਗਿਆ।
ਮੈਂ ਨਹੀਂ ਕਿਹਾ, ਤੁਸੀਂ ਤੁਸੀਂ ਰੋਕਣ ਦੇ ਉਹ, ਤੁਸੀਂ ਰੋਕਣ ਦੇ ਹੋ, ਤੁਸੀਂ ਰੋਕਣ ਦੇ ਹੋ, ਤੁਸੀਂ ਰੋਕਣ ਦੇ ਹੋ, ਤੁਸੀਂ ਰੋਕਿਆ,
ਤੂੰ ਛੱਡ ਸਕਦਾ ਮੈਂ, ਤੂੰ ਛੱਡ ਸਕਦਾ ਮੈਂ, ਤੂੰ ਡੀਸੀ ਹੈ, ਤੂੰ ਸ਼ਹਿਰ ਦਾ ਡੀਸੀ ਹੈ, ਤੂੰ ਛੱਡ ਸਕਦਾ।
ਤੁਸੀਂ ਲੋਕਾਂ ਨੂੰ ਰੋਕਣ ਦੇ, ਅਸੀਂ ਰੋਕਿਆ ਕਿਸੇ ਨੂੰ?
ਤੈਨੂੰ ਕਹ ਤੂੰ ਸ਼ਹਿਰ ਦਾ ਡੀਸੀ ਹੈ, ਤੂੰ ਛੱਡ ਸਕਦਾ।
ਇਹ ਬੌਂਡ ਹੋਇਆ।
ਆਹ ਇਹਨੂੰ ਮੈਂ ਰੋਕੀ ਵੀ ਜਾਂਦਾ, ਐਕਟਰ ਬਣੀ ਜਾਂਦਾ ਪਿਆ।
ਕਰਦਾ ਪਿਆ ਲੋਕਾਂ ਨਾਲ ਗੱਲਾਂ ਕਰਨ।
ਗ- ਗੱਲਾਂ ਕਰਨ ਨੂੰ ਆਇਆ ਮੇਰਾ ਭਰਾ, ਕੰਮ ਕਿੰਨੇ ਕਰਨਾ ਮੈਂ?
ਮੈਂ ਆਪਣਾ ਕੰਮ ਆਪੇ ਕਰਨਾ, ਮੈਨੂੰ ਸਿਖਾਉਣ ਦੀ ਲੋੜ ਨਹੀਂ।
ਅੱਛਾ, ਗੱਲਾਂ ਕਰਨੀਆਂ ਮੈਂ? ਪਬਲਿਕ ਸਰਵੈਂਟ ਆ ਤੂੰ ਮੇਰਾ ਭਰਾ, ਪਰ ਪਬਲਿਕ ਸਰਵੈਂਟ ਆ, ਕੰਮ ਕਰ।
ਇੰਚਾਰਜ ਖੜੇ ਆ ਨਾ, ਖੜੇ ਕੰਮ ਕਰਦੇ ਪਏ ਆ ਨਾ।
ਅੱਛਾ, ਤੂੰ ਵਿਹਲਾ ਵਾ, ਤੈਨੂੰ ਐਵੇਂ ਤਨਖਾਹ ਦਿੰਦੇ ਪਏ। ਤੈਨੂੰ ਸਾਡੇ ਟੈਕਸ ਸਾਡੇ ਟੈਕਸਾਂ ਤੋਂ ਹੀ ਮਿਲਦੀ ਵੀ ਆ। ਕਿੱਥੋਂ ਮਿਲਦੀ ਵੀ ਤੈਨੂੰ ਤਨਖਾਹ? ਕਿੱਥੋਂ ਮਿਲਦੀ ਵੀ?
ਇੱਕ ਟੈਕਸ ਦਿਖਾ ਰਹੇ ਜਿਹੜੇ ਤੇਰੇ ਕੋਲੋਂ ਦੀ ਤਨਖਾਹ।
ਜੇ ਪੈਟ- ਪੈਟਰੋਲ ਪਾਉਂਦੇ ਉਹਦਾ ਟੈਕਸ ਹੈ, ਠੀਕ ਆ? ਕੱਪੜੇ ਲੈਂਦੇ ਉਹਦਾ ਟੈਕਸ ਹੈ।
ਉਹ ਛੱਡ ਦੇ, ਉਹ ਛੱਡ ਦੇ।
ਤੂੰ ਦਿੰਦਾ ਪਏ, ਤੂੰ ਦਿੰਦਾ।
ਉਹ ਭਰਾਵਾ, ਇਹ ਬਦਮਾਸ਼ ਗੁੰਡਾ ਹੀ, ਛੱਡ ਦੇ, ਆ ਜਾ ਇੱਧਰ।
ਸਾਡੇ ਟੈਕਸਾਂ ਤੋਂ ਤਨਖਾਹ ਮਿਲਦੀ ਹੈ, ਠੀਕ ਹੈ?
ਕਰਦਾ ਗੁੰਡਾ ਵਾ ਕਿ ਖਾ ਦੇਖ ਧੂੜੀਆਂ ਵੜਦਾ ਹੀ ਇਹ ਬਦਮਾਸ਼ ਹੀ ਭਰਾਵਾ, ਡਰ ਲੱਗਿਆ ਬਦਮਾਸ਼ ਹੀ ਡਰ ਲੱਗਾ ਤੁਹਾਡੇ ਕੋਲ, ਡਰ ਕੇ ਡਰ ਕੇ ਡਰ ਕੇ ਤੁਹਾਡੇ ਕੋਲ।
ਸਾਡੇ ਟੈਕਸਾਂ ਤੋਂ ਤਨਖਾਹ ਮਿਲਦੀ, ਕਹਿੰਦਾ ਤੂੰ ਦਿੰਦਾ ਵਾ। ਹੋਰ ਤੈਨੂੰ ਤਨਖਾਹ ਕੌਣ ਦੇ ਜਾਂਦਾ ਵਾ?
ਇੱਧਰ ਆ, ਛੱਡ ਇਹਨੂੰ।
ਤੂੰ ਮੈਨੂੰ ਤਨਖਾਹ ਨਹੀਂ ਦਿੰਦਾ।
ਉਹ ਸਾਡੇ ਟੈਕਸਾਂ ਤੋਂ ਹੀ ਮਿਲਦੀ ਤੈਨੂੰ ਤਨਖਾਹ।
ਇੱਕ ਵੀ ਟੈਕਸ ਦਿਖਾ ਰਹੇ ਜਿਹੜੀ ਤਨਖਾਹ ਦਿੰਦਾ
ਉਹ ਭਰਾਵਾ, ਇਹ ਪੈਟਰੋਲ ਪਾਈ, ਉਹ ਚ ਟੈਕਸ ਕੱਟਿਆ ਜਾਂਦਾ।
ਦਿਖਾ।
ਕਿਹੜਾ ਦਿਖਾਵਾਂ?
ਜਿਹੜਾ ਟੈਕਸ ਪਾਸ ਹੋਇਆ ਮੇਰੀ ਤਨਖਾਹ ਤੇ ਦਿਖਾ।
ਅੱਛਾ, ਤੇਰੇ ਇਕੱਲੇ ਟੈਕਸ ਇਕੱਲਾ ਇਕੱਲਾ ਬੰਦਾ ਦਿੰਦਾ ਵਾ?
ਗੱਲ ਨਹੀਂ ਬਾਤ।
ਡਰਾਮੇ ਨਾ ਕਰ।
ਭਾਜੀ, ਚਲਾਨ ਕੱਟੋ ਸਾਰੇ। ਭਾਜੀ ਯਾਰ, ਹੱਦੋਂ ਕਿ ਮੈਂ ਫੋਨ ਤੇ ਗਈ ਨਾ, ਪੱਤਰਕਾਰ ਹੈਗਾ ਉਹ ਭਾਜੀ, ਉਹ ਪੱਤਰਕਾਰ, ਮੈਂ ਕਹੀ ਨਾ ਪੱਤਰਕਾਰ। ਭਰਾਵਾ, ਅੱਜ ਹੀ ਕੱਢਿਆ ਛਡਾ ਕੇ, ਪਤਾ ਭਾਈ ਨੂੰ ਛਡਵਾਇਆ ਵਾ ਅੱਜ।
ਪਟਾਕੇ ਵੱਜੇ ਥੋੜੀ ਸੀ, ਪਟਾਕੇ ਵੱਜੇ ਥੋੜੀ ਸੀ, ਪਟਾਕੇ ਵੱਜੇ ਨਹੀਂ ਸੀ, ਬਟਨ ਨਹੀਂ ਚੱਲਿਆ।
ਮੈਂ ਮਾਰ
ਉਹਨੂੰ ਫਿਰ ਕਹਿੰਦਾ ਮੈਂ ਇੱਥੋਂ ਮਾਰ ਕੇ ਦਿਖਾ ਜਾ।
ਪਟਾਕੇ ਵੱਜਦੇ।
ਯਾਰ, ਨਾ ਤੁਸੀਂ ਨੰਬਰ ਲਿਖਿਆ ਉੱਤੇ। ਕੋਈ ਨਹੀਂ ਭਾਈ, ਨਹੀਂ ਲਿਖਿਆ, ਸਾਰੇ ਚਲਾਨ ਕੱਟੋ, ਛੱਡੋ, ਆਪਾਂ ਖੜੇ ਆ। ਬਾਕੀ ਕੱਟੋ, ਮੈਂ ਆਪਾਂ ਮੈਂ ਖੜਾ ਇੱਥੇ, ਮੈਂ ਪਾਰਟੀ ਲਾਉਂਦਾ ਵੀ ਆਪਣੀ ਸਾਰੀ ਇੱਦਾਂ ਹੀ। ਬੁਲਾਵਾ ਜਿਹਨੂੰ ਮਰਜ਼ੀ ਤੂੰ। ਮੈਨੂੰ ਭਾਈ ਇਹ ਧਮਕੀਆਂ ਨੂੰ ਨਹੀਂ ਦੇਣੀਆਂ। ਗਲਤ ਆ ਤੂੰ, ਜਿਹਨੂੰ ਮਰਜ਼ੀ ਆ ਰਹੇ ਆ। ਗਲਤ ਨਹੀਂ, ਕੋਈ ਨਹੀਂ ਪਾਰਟੀ।
ਤੁਹਾਡੇ ਮੁਲਾਜ਼ਮ ਗਲਤ ਨਹੀਂ, ਤੁਹਾਡੇ ਮੁਲਾਜ਼ਮ ਗਲਤ ਨਹੀਂ। ਮੈਨੂੰ ਕਹਿੰਦਾ ਮੈਨੂੰ ਕਹਿੰਦਾ ਤੂੰ ਤਨਖਾਹ ਦਿੰਦਾ। ਮੈਂ ਕਿਹਾ ਸਾਡੇ ਟੈਕਸਾਂ ਤੋਂ ਕੱਟਦੀ। ਕਹਿੰਦਾ ਤੇਰਾ ਕਿਹੜਾ ਟੈਕਸ? ਮੈਂ ਕਿਹਾ ਅਸੀਂ ਪੈਟਰੋਲ ਪਾਉਂਦੇ, ਕੱਪੜਿਆਂ ਦੇ, ਹਰ ਇੱਕ ਇਹਨੂੰ ਪੁੱਛੋ, ਇਹ ਟੈਕਸ ਚੋਂ ਨਹੀਂ ਤਨਖਾਹ ਆਉਂਦੀ? ਉਹਨੂੰ ਪੁੱਛੋ, ਇਹ ਟੈਕਸ ਤੋਂ ਨੀ ਤਨਖਾਹ ਆਉਂਦੀ? ਰੁਕ ਜਾ ਭਰਾ, ਉਹ ਬਾਕੀਆਂ ਚਲਾਨ ਕੱਟੀ ਫੇਰ ਲੈ ਕੇ ਜਾਈ, ਬਾਕੀਆਂ ਦੇ ਚਲਾਨ ਕੱਟੀ ਫੇਰ ਲੈ ਕੇ ਜਾਈ।
ਭਾਜੀ ਕਰਦੇ ਪਏ, ਛੱਡ ਦੋ, ਦੇਖੋ ਪਹਿਲੋਂ। ਛੱਡ ਦੇ ਭਾਜੀ, ਕਰਦੇ ਪਏ ਯਾਰ, ਛੱਡ ਦੇ, ਛੱਡ ਦੇ ਭਾਜੀ, ਕਰਦੇ ਪਏ। ਭਾਈ ਨਾਲ ਛੱਡ ਦੇ।
ਇਹ ਦੇਖ ਸਕਦੇ ਆ ਪੰਜਾਬ ਪੁਲਿਸ ਦੀ ਧੱਕੇਸ਼ਾਹੀ, ਇੱਕ ਦਾ ਚਲਾਨ ਕੱਟ ਕੇ ਬਾਕੀ ਵਿਹਲੇ ਖੜੇ ਹੋ ਜਾਂਦੇ ਆ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਜਲੰਧਰ ਦੀ ਪੁਲਿਸ ਦੀ ਧੱਕਾਸ਼ਾਹੀ ਦਿਖਾ ਦਿੰਦੇ ਆ, ਜਿੱਥੇ ਕਿ ਪੁਲਿਸ ਮੁਲਾਜ਼ਮ ਪਹਿਲਾਂ ਤਾਂ ਕਦੀ ਸੌ ਸੌ ਰੁਪਇਆ ਨਾਕਿਆਂ ਤੋਂ ਫੜਦੇ ਨੇ ਤੇ ਜੇ ਇੱਕ ਬੰਦੇ ਨੂੰ ਘੇਰ ਲੈਂਦੇ ਉਹਦੇ ਦਿਵਾਲੇ ਹੀ ਹੋ ਜਾਂਦੇ ਆ। ਠੀਕ ਆ, ਹੁਣ ਦੇਖਣਾ ਹੋਵੇਗਾ ਜਿਹੜੇ ਸੌ ਸੌ ਰੁਪਏ ਇਹਨਾਂ ਦੇ ਮੁਲਾਜ਼ਮ ਲਗਾਤਾਰ ਲੈਂਦੇ, ਕਈ ਵਾਰੀ ਫੜੇ ਗਏ ਆ ਸੌ ਸੌ ਰੁਪਏ ਮਕਸੂਦੇ ਤੋਂ, ਮਕਸੂਦਾ ਜਿੱਥੇ ਟਰੱਕ ਟਰੱਕਾਂ ਦੀ ਐਂਟਰੀ ਹੁੰਦੀ ਉੱਥੋਂ ਲੈਂਦੇ ਫੜੇ ਕਈ ਵਾਰੀ। ਤੇ ਇਹਨਾਂ ਨੇ ਆਪਣਾ ਮੁਲਾਜ਼ਮ ਅੱਜ ਤੱਕ ਸਸਪੈਂਡ ਨਹੀਂ ਕੀਤਾ ਕੋਈ ਵੀ। ਜੇ ਪੁਲਿਸ ਇੰਨੀ ਚੰਗੀ ਹੈ ਤੇ ਆਪਣਾ ਮੁਲਾਜ਼ਮ ਸਸਪੈਂਡ ਕਰੇ। ਠੀਕ ਆ, ਲਾਈਵ ਤਸਵੀਰਾਂ ਤੁਸੀਂ ਜਲੰਧਰ ਤੋਂ ਦੇਖ ਰਹੇ ਹੋ। ਇਹ ਮੂੰਹ ਚੱਕ ਕੇ ਜਦੋਂ ਮਰਜ਼ੀ ਜਿਹਨੂੰ ਮਰਜ਼ੀ ਰੋਕ ਲੈਂਦੇ ਆ ਤੇ ਆਪਣੇ ਮੁਲਾਜ਼ਮਾਂ ਤੇ ਕਿਉਂ ਨਹੀਂ ਪਰਚਾ ਕਰਦੇ? ਆਪਣੇ ਮੁਲਾਜ਼ਮਾਂ ਨੂੰ ਕਿਉਂ ਨਹੀਂ ਸਸਪੈਂਡ ਕਰਦੇ? ਇੰਨੇ ਚੰਗੇ ਬੰਦੇ ਆ ਲੋਕਾਂ ਅੱਗੇ, ਫਿਰ ਲੋਕ ਗਿਣਾਉਣ ਲੱਗ ਪੈਂਦੇ ਆ। ਕਿਹੜਾ ਲੋ ਇਹਨਾਂ 'ਚ ਕਿਹੜਾ? ਇਹਨਾਂ ਕੋਲ ਬੁਲਟ ਨਹੀਂ ਗੇ, ਇਹਨਾਂ ਕੋਲ ਸਾਧਨ ਨਹੀਂ ਗੇ, ਇਹ ਹੈਲਮਟ ਲਾਉਂਦੇ ਆ, ਇਹਨਾਂ ਨੰਬਰ ਪਲੇਟਾਂ ਲੱਗੀਆਂ ਵਾ।
ਬਾਅਦ ਵਿੱਚ ਦੱਸੋ ਕੀ ਕਰਨਾ ਜੀ? ਉਸ ਤੋਂ ਬਾਅਦ ਕੀ ਕਰਨਾ ਮੋਟਰਸਾਈਕਲ? ਮੈਨੂੰ ਦੱਸੋ। ਨਹੀਂ।
ਤਿੰਨ ਸੌ ਰੁਪਈਆ ਲੱਗਦਾ ਥਾਪਰ, ਸਾਡਾ ਯਾਰ ਆ ਯਾਰ।
ਸੋ ਮ, ਇਹਨਾਂ ਦੇ ਅਫਸਰਾਂ ਤੱਕ ਦੀ ਵੀਡੀਓ ਵਾਇਰਲ ਹੁੰਦੀਆਂ ਵਾ, ਜਿਨ੍ਹਾਂ ਤਿੰਨ ਤਿੰਨ ਤਾਰੇ ਲੱਗੇ ਲੋਕਾਂ ਦੇ ਥੱਪੜ ਮਾਰਦਿਆਂ ਤੇ ਗਰੀਬਾਂ ਦੇ ਥੱਪੜ ਮਾਰਦਿਆਂ ਦੇ, ਤੇ ਉੱਥੋਂ ਰਫੂ ਚੱਕਰ ਹੋ ਜਾਂਦੇ ਆ, ਇਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਤੇ ਬਾਕੀ ਆਮ ਲੋਕਾਂ ਦੇ ਲਗਾਤਾਰ ਕਾਰਵਾਈਆਂ ਤੇ ਕਾਰਵਾਈਆਂ ਕਰਦੇ ਆ। ਇਹ ਪੰਜਾਬ ਪੁਲਿਸ ਵਾ ਧੱਕੇਸ਼ਾਹੀ, ਇਹ ਚੋਰ ਪੁਲਿਸ ਵਾ ਜਲੰਧਰ ਦੀ। ਲਗਾਤਾਰ ਇਹਨਾਂ ਦੇ ਮੁਲਾਜ਼ਮ ਹੀ ਰਿਸ਼ਵਤਾਂ ਲੈਂਦੇ ਨੇ, ਸੌ ਸੌ ਰੁਪਇਆ ਲੈ ਕੇ ਸ਼ਹਿਰ 'ਚ ਟਰੱਕ ਪਾਸ ਕਰਾਉਂਦੇ ਨੇ। ਇਹ ਵੀ ਇੱਕ ਐਕਸੀਡੈਂਟ ਦਾ ਕਾਰਨ ਹੈ, ਪਰ ਉਹਨਾਂ ਤੇ ਕਿਉਂ ਨਹੀਂ ਪਰਚਾ ਹੁੰਦਾ? ਉਹਨਾਂ ਤੇ ਕਿਉਂ ਕਾਰਵਾਈ ਨਹੀਂ ਹੁੰਦੀ? ਉਹਨਾਂ ਨੂੰ ਕਿਉਂ ਨੌਕਰੀ ਤੋਂ ਡਿਸਮਿਸ ਨਹੀਂ ਕੀਤਾ ਜਾਂਦਾ? ਠੀਕ ਆ, ਵਿਹਲੇ ਰਹਿ ਕੇ ਰੋਟੀਆਂ ਤੋੜਨ ਦੀ ਇਹਨਾਂ ਨੂੰ ਆਦਤ ਪੈ ਗਈ, ਆਮ ਲੋਕਾਂ ਨੂੰ ਸਤਾ ਕੇ।